ਭਾਵੇਂ ਰਾਜ ਏਜੰਸੀ ਹੋਵੇ, ਭਾਵੇਂ ਹੋਵੇ ਕੇਂਦਰ ਏਜੰਸੀ, ਜਦੋਂ ਉਹਨਾਂ ਦੀ ਰੇਡ ਪੈਂਦੀ, ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਵੀ ਕੁਝ ਸਮੇਂ ਬਾਅਦ ਉਹ ਲੀਡਰ ਜਾਂ ਉਹ ਜਿਹੜਾ ਉਹਦੇ ਨਾਲ ਸੰਬੰਧਿਤ ਕੋਈ ਵੀ ਬਿਜ਼ਨਸਮੈਨ ਹੈ, ਉਹ ਉਸ ਪਾਰਟੀ ਨਾਲ ਉਹਦਾ ਗੱਠਜੋੜ ਹੋ ਜਾਂਦਾ, ਉਹ ਜਾ ਕੇ ਉਹਦਾ ਨਾ ਪਟਾ ਗਲੇ ਦੇ ਵਿੱਚ ਪਾ ਲੈਂਦਾ ਹੈਗਾ। ਪਰ ਗੱਲ ਕਰੀਏ ਕਿ ਇਸ ਮਸਲੇ ਦੇ ਵਿੱਚ ਕਿ ਰਵਿੰਦਰ ਆਂਵਲਾ ਇੱਕ ਬੜੇ ਵੱਡੇ ਬਿਜ਼ਨਸਮੈਨ ਨੇ, ਕਿ ਕੇਂਦਰ ਏਜੰਸੀ ਇੱਕ ਮੈਰਿਟ ਦੇ ਆਧਾਰ ਤੇ ਕੰਮ ਕਰ ਰਹੀ ਹੈ ਜਾਂ ਇਹਦੇ ਪਿੱਛੇ ਵੀ ਕੱਲ੍ਹ ਨੂੰ ਕੋਈ ਹੋਰ ਮਕਸਦ ਨਿਕਲ ਸਕਦਾ, ਜੇ ਉਹ ਕੱਲ੍ਹ ਨੂੰ ਬੀਜੇਪੀ 'ਚ ਚਲੇ ਜਾਂਦੇ ਨੇ? ਕਿਉਂਕਿ ਪਿਛਲੇ ਜਦੋਂ ਚੋਣਾਂ ਦੇ ਵਿੱਚ 2024 ਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਮੈਂ ਬੀਜੇਪੀ ਦੀ ਵੱਲੋਂ ਟਿਕਟ ਲੜ ਲਵਾਂ, ਜਿਹਦੇ ਕਰਕੇ ਉਹਨਾਂ ਨੂੰ ਟਿਕਟ ਮਿਲੀ ਵੀ ਨਹੀਂ। 2022 ਦੀ ਵੀ ਗੱਲ ਕਰੀਏ, 2024 ਦੀ ਵੀ ਗੱਲ ਕਰੀਏ।
ਦੇਖੋ, ਇੱਕ ਹੁੰਦਾ ਕਿ ਉਹ ਦੂਜੇ ਕੀ ਨਾ ਬੀਜੇਪੀ ਤੇ ਨੈਸ਼ਨਲ ਲੈਵਲ ਤੇ ਬੀਜੇਪੀ ਕੋ ਵਾਸ਼ਿੰਗ ਮਸ਼ੀਨ ਆ ਤੇ ਸਟੇਟ ਲੈਵਲ ਤੇ ਪੰਜਾਬ aam aadmi party ਕੋ ਵਾਸ਼ਿੰਗ ਮਸ਼ੀਨ ਆ। ਜਿਹੜਾ ਬੰਦਾ ਜਿਹੜਾ ਵੀ ਦਾਗ ਐਡ ਨਹੀਂ ਆਉਂਦੀ, ਦਾਗ ਧੋਤੇ ਜਾਂਦੇ ਹੈਗੇ ਨੇ ਨਿਰਮਾ ਦੀ ਜਾਂ ਹੋਰ ਗਾਂਦੀ ਵਾਸ਼ਿੰਗ ਪਾਊਡਰ, ਇਹਨਾਂ ਕੋ ਵੀ ਉੱਦਾਂ ਦਾ ਹੀ ਆ ਸੋਡਾ ਤੇ ਉੱਦਾਂ ਦੀ ਮਸ਼ੀਨ ਆ। ਇੱਥੇ 700-700 800-800 ਕਰੋੜ ਦੇ ਹੇਰਾਫੇਰੀ ਕਰਨ ਵਾਲੇ ਮਹਾਰਾਸ਼ਟਰ ਦੇ ਜਿਹੜਾ ਉੱਥੋਂ ਦਾ ਮੁੱਖ ਮੰਤਰੀ ਦੇ ਸੈਂਟਰ ਦਾ ਜਿਹੜਾ ਵਜ਼ੀਰ ਆ ਸ਼ਰਦ ਪਵਾਰ, ਉਹਦਾ ਭਤੀਜਾ ਸ਼ਾਮਲ ਹੋ ਗਿਆ ਤੇ ਸਾਰੇ ਕੇਸ ਹੀ ਰਫਾ ਦਫਾ ਹੋ ਗਏ ਸੀ। ਇੱਦਾਂ ਹੋ ਜਾਂਦੇ ਹੈ ਨੇ ਪੰਜਾਬ ਦੇ ਵਿੱਚ ਵੀ, ਜਿਹੜੇ aam aadmi party ਨੂੰ ਗਾਲਾਂ ਕੱਢਦੇ ਸੀ, ਬਾਅਦ 'ਚ ਉਹੀ ਉੱਧਰ MLA ਬਣ ਗਏ, MP ਬਣ ਕੇ ਖੁਸ਼ ਨੇ, ਨਜ਼ਾਰੇ ਵਿਆਰੇ ਨੇ, ਸਭ ਕੁਛ ਟੌਰ ਟੱਪਾ ਚੱਲ ਰਿਹਾ ਹੈਗਾ। ਦੂਜੀ ਗੱਲ ਕਿ ਜਿਹੜੇ ਬਿਜ਼ਨਸਮੈਨ ਇਹਨਾਂ ਦੀਆਂ ਕਮਜ਼ੋਰੀਆਂ ਵੀ ਬਹੁਤ ਹੁੰਦੀਆਂ ਨੇ, ਹੱਦੋਂ ਵੱਧ ਹੁੰਦੀਆਂ, ਹਿਸਾਬ ਕਿਤਾਬ ਦੇ ਵਿੱਚ ਬਹੁਤ ਸਾਰਾ ਹੁੰਦੀਆਂ, ਗੜਬੜੀਆਂ ਹੁੰਦੀਆਂ। ਬਿਜ਼ਨਸ ਜੇ ਤੁਸੀਂ ਇੱਕ ਨੰਬਰ ਦਾ ਕਰੋ ਤਾਂ ਤੁਹਾਡੀ ਖਰਚੇ ਵੀ ਨਹੀਂ ਪੂਰੇ ਹੁੰਦੇ, ਕੁਝ ਨਾ ਕੁਝ ਤਾਂ ਹੁੰਦਾ ਕਾਲਾ ਮਾਲਾ। ਤੇ ਇਸ ਕਰਕੇ ਉਹ ਇਹ ਸੌਖੇ ਟਾਰਗੇਟ ਹੋ ਜਾਂਦੇ ਨੇ। ਜਦੋਂ ਟਾਰਗੇਟ ਇਹ ਨਾ ਹੁੰਦਾ ਕੇਵਲ ਕਾਂ ਮਾਰ ਕੇ ਟੰਗ ਦੋ, ਫਿਰ ਬਾਕੀ ਕਾਂ ਜਿਹੜੇ ਨੇ ਤੁਹਾਡੇ ਜਾਂ ਕਬੂਤਰ ਇੱਕ ਨੂੰ ਫੜ ਲਓ, ਸਾਰੇ ਆ ਜਾਂਦੇ ਨਾ। ਹੁਣ ਇਸ ਕਰਕੇ ਇਹਨਾਂ ਦੇ ਚੋਗਾ ਵਾ, ਇਹਨੂੰ ਚੋਗਾ ਵੀ ਸਮਝਿਆ ਜਾ ਸਕਦਾ। ਹੁਣ ਦੇਖਦੇ ਹਾਂ ਕੀ ਕੁਝ ਹੁੰਦਾ। ਰਮਿੰਦਰ ਆਂਵਲਾ ਸਾਹਿਬ ਹਾਲੇ ਤੱਕ ਉਹਨਾਂ ਆਪਣਾ ਪੱਖ ਤੇ ਦਿੱਤਾ ਨਹੀਂ, ਤੇ ਦੂਜੀ ਇਨਕਮ ਟੈਕਸ ਵਾਲਿਆਂ ਨੇ ਹਜੇ ਡਿਟੇਲ ਦੱਸੀ ਨਹੀਂ ਹੈਗੀ। ਉਸ ਤੋਂ ਬਾਅਦ ਆ ਜਿਹੜੇ ਬਿਜ਼ਨਸਮੈਨ ਹੁੰਦੇ ਅਕਸਰ ਹੀ ਇਹਨਾਂ ਦੇ ਜਿਹੜੇ ਸੌਫਟ ਟਾਰਗੇਟ ਦੇ ਕਮੀਆਂ ਪੇਸ਼ੀਆਂ ਬਹੁਤ ਹੁੰਦੀਆਂ। ਇੱਥੇ ਤੁਸੀਂ ਦੇਖੋ ਨਾ, ਜਿਹੜਾ ਬੀਜੇਪੀ ਦੀ ਬਦੌਲਤ ਦੋ ਬੰਦੇ ਵਰਲਡ ਦੇ ਆਈਕਨ ਬਣੇ ਹੋਏ ਨੇ, ਅਡਾਨੀ ਤੇ ਅੰਬਾਨੀ।
ਜੀ।
ਇੱਕ ਅੰਬਾਨੀ ਤੇ ਬਣ ਗਿਆ ਵਰਲਡ ਦਾ ਆਈਕਨ, ਦੂਜਾ ਜਿਹੜਾ ਅੰਬਾਨੀ ਆ ਉਹਦੇ ਘਰ ਕਦੀ CBI ਕਦੀ ED। ਪਹਿਲਾਂ ਪਿਓ ਦੇ, ਹੁਣ ਮੁੰਡਿਆਂ ਵੀ ਕਾਬੂ ਆ ਗਏ ਨਾ। ਇਸ ਕਰਕੇ ਕੁਝ ਨਹੀਂ ਪਤਾ ਲੱਗਦਾ ਦੇਸ਼ ਦੇ ਅੰਦਰ ਕੀ ਕੁਝ ਹੋ ਰਿਹਾ ਹੈਗਾ ਨਾ। ਹਾਲਾਂਕਿ ਜਿਹੜੀਆਂ ਏਜੰਸੀਆਂ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਇਹ ਆ ਕਿ ਕੰਮ ਤੇ ਕਰਦੀਆਂ ਹੀ ਆ, ਉਹਦੇ ਨਾਲ ਸੱਤਾਧਾਰੀ ਨੂੰ ਫਾਇਦਾ ਤੇ ਹੁੰਦਾ ਹੀ ਆ, ਇਸ ਕਰਕੇ ਉਹਨਾਂ ਦੇ ਹਿਸਾਬ ਦੇ ਨਾਲ ਵੀ ਕੰਮ ਹੁੰਦਾ। ਪਰ ਹੁਣ ਰਮਿੰਦਰ ਆਂਵਲਾ ਸਾਹਿਬ ਦੱਸਣਗੇ ਨੇ ਜਾਂ ਸੈਂਟਰ ਦੱਸੂਗਾ, ਏਜੰਸੀਆਂ ਦੱਸਣਗੀਆਂ, ਪਰ ਇਹ ਹੈ ਕਿ ਹਾਲੇ ਹੋਰ ਪਟਾਕੇ ਪੈਣਗੇ। ਹੁਣ ਦੇਖੋ ਕੌਣ ਕੌਣ ਬੀਜੇਪੀ 'ਚ ਜਾਂਦਾ, ਕੌਣ ਕੌਣ ਝਾੜੂ ਵਾਲਿਆਂ ਦੇ ਵਿੱਚ ਜਾਂਦਾ ਹੈਗਾ, ਇਹ ਸਮਾਂ ਹੀ ਤੈਅ ਕਰੇਗਾ। ਪਰ ਫਿਲਹਾਲ ਕਿਉਂਕਿ ਪੰਜਾਬ ਦੇ ਵਿੱਚ 27 ਆ, ਗਿਣਤੀ ਦੇ 11 ਕੁ ਮਹੀਨੇ ਰਹਿ ਗਏ ਨੇ, ਜਾ ਕੇ ਦਸੰਬਰ ਜਨਵਰੀ 'ਚ ਕੋਡ ਆਫ ਕੰਡਕਟ ਲੱਗ ਜਾਣਾ ਹੈਗਾ, ਤੇ 6 ਮਹੀਨੇ ਜਿਹੜੇ ਨੇ ਸਿਆਸੀ ਜਿਹੜੀਆਂ ਬਟੇਰੇ, ਸਿਆਸੀ ਤਿੱਤਰ, ਜਿਹੜੇ ਹੁੰਦੇ ਨਾ ਜਾਂ ਕਹਿੰਦੇ ਹੁੰਦੇ ਬਰਸਾਤੀ ਡੱਡੂ, ਹਲੇ ਉਹ ਬਹੁਤ ਆਉਣਗੇ। ਕੋਈ ਅਕਾਲੀ ਦਲ ਛੱਡ ਕੇ ਬੀਜੇਪੀ 'ਚ ਜਾਊਗਾ, ਕੋਈ ਆਪ 'ਚ ਜਾਊਗਾ, ਕੋਈ ਕਾਂਗਰਸ 'ਚ ਜਾਊਗਾ, ਕੋਈ ਸ਼੍ਰੋਮਣੀ ਅਕਾਲੀ ਦਲ ਵਿੱਚ ਜਾਊਗਾ। ਇਹ ਅਗਲੇ ਜਿਹੜੇ ਮਈ ਜੂਨ ਦੇ ਵਿੱਚ ਬਹੁਤ ਸਾਰੇ ਵੱਡੇ ਪੱਧਰ ਤੇ ਜਿਹੜੇ ਨਾ ਫੇਰ ਬਦਲ ਹੋਣੇ ਨੇ, ਛੜੱਪੇ ਵੱਜਣਗੇ। ਤੇ ਬੀਜੇਪੀ ਵੱਲ ਕਿੰਨੇ ਛੜੱਪੇ ਵੱਜਦੇ ਨੇ? ਹਾਲਾਂਕਿ ਚਰਚਾ ਹੈ ਕਿ ਬੀਜੇਪੀ ਨੇ ਤੇ 20-25 ਇਹੋ ਜਿਹੇ ਚਿਹਰੇ ਅਕਾਲੀ ਦਲ ਦੇ ਵੀ, ਕਾਂਗਰਸ ਦੇ ਵੀ ਤੇ ਆਪ ਦੇ, ਉਹ ਨਿਸ਼ਾਨਦੇਹੀ ਕਰਕੇ ਰੱਖੀ ਆ 25 ਕੀ ਬੰਦਿਆਂ ਦੇ।
ਨੰਬਰ ਲੱਗੇਗਾ,
ਨੰਬਰ ਲੱਗਾ ਨਹੀਂ ਹੈਗਾ, ਜਿਨ੍ਹਾਂ ਨੇ ਬਸ ਕਮਲ ਦਾ ਫੁੱਲ ਫੜਨਾ ਹੈਗਾ।
ਜੀ।
ਬੀਜੇਪੀ ਨੂੰ ਇਹ ਹੈ ਕਿ 25 ਕਿ ਸਾਡੇ ਅਰਕੀ ਐਮਐਲਏ ਬਣ ਜਾਣੇ, 25 ਕਿ ਅਸੀਂ ਹੋਰ ਲੈ ਲਈਏ, 10-12 ਤੇ ਫਿਰ ਤੋੜ ਹੀ ਲੈਣਗੇ। ਮਹਾਰਾਸ਼ਟਰ ਦੇ ਵਿੱਚ ਉਹਨਾਂ ਕੀਤਾ, ਗੋਆ ਦੇ ਵਿੱਚ ਉਹਨਾਂ ਕੀਤਾ, ਮੱਧ ਪ੍ਰਦੇਸ਼ ਦੇ ਵਿੱਚ ਕੀਤਾ, ਫਿਰ ਤਾਂ ਗੇਮ ਖੇਡ ਹੀ ਲੈਣ। ਪਰ ਇਹ ਹੈ ਕਿ 5-6 ਮਹੀਨੇ ਜਿਹੜੇ ਅਗਲੇ ਉਹ ਕਾਫੀ ਮਜ਼ੇਦਾਰ ਰਹਿਣ ਵਾਲੇ ਨੇ ਅਗਰ ਸਿਆਸੀ ਤੌਰ ਤੇ ਦੇਖਿਆ ਜਾਵੇ ਤੇ।